ਤਾਂ ਨੋਟਾਂ ਦੀਆਂ ਗੱਥੀਆਂ ਨਾਲ ਭਰਿਆ ਇੱਕ ਛੋਟਾ ਹਾਥੀ ਪਲਟਿਆ ਤਾਂ ਸੜਕ ਤੇ ਨੋਟ ਹੀ ਨੋਟ ਖਿਲਰ ਗਏ। ਜੀ ਹਾਂ, ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ, ਜਿੱਥੇ ਕਿ ਇੱਕ ਟਰੱਕ ਅਤੇ ਛੋਟੇ ਹਾਥੀ ਦੀ ਟੱਕਰ ਹੋਈ, ਜਿਸ ਤੋਂ ਬਾਅਦ ਛੋਟੇ ਹਾਥੀ ਵਿੱਚ ਭਰੇ 7 ਕਰੋੜ ਰੁਪਏ ਦੇ ਕਰੀਬ ਨੋਟ ਸੜਕ ਤੇ ਖਿਲਰ ਗਏ, ਜਿਸ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਮਚ ਗਈ। ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੇ ਨੋਟਾਂ ਨੂੰ ਡਰਾਈਵਰ ਸਣੇ ਕਾਬੂ ਕਰ ਲਿਆ। ਦਰਅਸਲ ਇੱਕ ਲੌਰੀ ਅਤੇ ਛੋਟੇ ਹਾਥੀ ਦੀ ਆਪਸ 'ਚ ਟੱਕਰ ਹੋਈ ਸੀ, ਜਿਸ ਤੋਂ ਬਾਅਦ ਛੋਟਾ ਹਾਥੀ ਸੜਕ ਤੇ ਪਲਟ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਨੋਟਾਂ ਦਾ ਭੇਦ ਖੁੱਲਿਆ। ਇਸ ਛੋਟੇ ਹਾਥੀ 'ਚ ਗੱਤੇ ਦੀਆਂ ਪੇਟੀਆਂ 'ਚ ਇਸ ਕੈਸ਼ ਨੂੰ ਰੱਖਿਆ ਗਿਆ ਸੀ।
35.
ਤੇ ਆਂਧਰਾ ਪ੍ਰਦੇਸ਼ ਦੇ ਜ਼ਿਲ੍ਹਾ ਗੋਦਾਵਰੀ 'ਚ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਕਿ ਸ਼ਨੀਵਾਰ ਨੂੰ ਗੱਤੇ ਦੀਆਂ ਪੇਟੀਆਂ 'ਚ ਲੁਕਾ ਕੇ 7 ਕਰੋੜ ਰੁਪਏ ਲੈ ਕੇ ਜਾਏ ਜਾ ਰਹੇ ਸੀ। ਦਰਅਸਲ ਪੂਰਬੀ ਗੋਦਾਵਰੀ ਦੇ ਅਨੰਤਪੱਲੀ 'ਚ ਇੱਕ ਟਰੱਕ ਅਤੇ ਛੋਟੇ ਹਾਥੀ ਦੀ ਆਪਸ 'ਚ ਟੱਕਰ ਹੋ ਗਈ, ਜਿਸ ਤੋਂ ਬਾਅਦ ਛੋਟਾ ਹਾਥੀ ਸੜਕ ਤੇ ਪਲਟ ਗਿਆ ਅਤੇ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਦਾ ਭੇਦ ਖੁੱਲਿਆ। ਸਥਾਨਕ ਲੋਕਾਂ ਨੇ ਦੇਖਿਆ ਕਿ ਇਸ ਛੋਟੇ ਹਾਥੀ 'ਚ ਬੋਰੀਆਂ ਰੱਖੀਆਂ ਗਈਆਂ ਸੀ ਅਤੇ ਬੋਰੀਆਂ ਦੇ ਵਿੱਚ ਲੁਕਾ ਕੇ ਸੱਤ ਗੱਤੇ ਦੇ ਡੱਬੇ ਰੱਖੇ ਗਏ ਸੀ, ਜਿਨ੍ਹਾਂ ਵਿੱਚ ਕਿ 5-500 ਦੇ ਨੋਟ ਵੱਡੀ ਮਾਤਰਾ 'ਚ ਭਰੇ ਹੋਏ ਸੀ, ਜਿਸ ਤੋਂ ਬਾਅਦ ਲੋਕਾਂ ਨੇ ਤੁਰੰਤ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ।
అన్నా, అన్నా, నేను వెళ్తా.
ਉੱਥੇ ਹੀ ਜਦੋਂ ਮੌਕੇ ਤੇ ਪਹੁੰਚੀ ਪੁਲਿਸ ਨੇ ਸਾਰੇ ਨੋਟਾਂ ਨੂੰ ਕਬਜ਼ੇ 'ਚ ਲਿਆ ਅਤੇ ਇਹਨਾਂ ਦੀ ਗਿਣਤੀ ਕੀਤੀ ਗਈ ਤਾਂ ਇਹ ਰਕਮ ਕਰੀਬ 7 ਕਰੋੜ ਰੁਪਏ ਬਣੀ। ਹਾਲਾਂਕਿ ਇਹ ਨੋਟ ਕਿਸ ਵੱਲੋਂ ਅਤੇ ਕਿਸ ਮੰਤਵ ਲਈ ਭੇਜੇ ਜਾ ਰਹੇ ਸੀ, ਇਹ ਫਿਲਹਾਲ ਪਤਾ ਨਹੀਂ ਲੱਗ ਸਕਿਆ, ਪਰ ਇਹਨਾਂ ਨੋਟਾਂ ਨੂੰ ਲੋਕ ਸਭਾ ਚੋਣਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਉੱਥੇ ਹੀ ਇਸ ਹਾਦਸੇ ਦਾ ਸ਼ਿਕਾਰ ਹੋਏ ਛੋਟੇ ਹਾਥੀ ਦੇ ਚਾਲਕ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਪਰ ਇਸ ਮਾਮਲੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਵੱਡੇ ਘਪਲੇ ਦਾ ਪਰਦਾਫਾਸ਼ ਕੀਤਾ ਹੈ। ਦਰਅਸਲ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵੀ ਐਨਟੀਆਰ ਜ਼ਿਲ੍ਹੇ ਵਿੱਚ 8 ਕਰੋੜ ਰੁਪਏ ਇਸੇ ਤਰ੍ਹਾਂ ਜ਼ਬਤ ਕੀਤੇ ਗਏ ਸੀ, ਜਿਸ ਤੋਂ ਇੱਕ ਦਿਨ ਬਾਅਦ ਹੁਣ ਦੁਬਾਰਾ ਤੋਂ ਇਹ 7 ਕਰੋੜ ਰੁਪਏ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਕਿ ਛੋਟੇ ਹਾਥੀ ਵਿੱਚ ਬੋਰੀਆਂ 'ਚ ਰੱਖੇ ਡੱਬਿਆਂ ਵਿੱਚ ਲੁਕਾ ਕੇ ਭੇਜਿਆ ਜਾ ਰਿਹਾ ਸੀ। ਇਸ ਦਾ ਪਰਦਾ ਉਦੋਂ ਖੁੱਲਿਆ ਜਦੋਂ ਇਹ ਛੋਟਾ ਹਾਥੀ ਸੜਕ ਤੇ ਜਾ ਰਹੇ ਇੱਕ ਟਰੱਕ ਨਾਲ ਟਕਰਾ ਗਿਆ ਅਤੇ ਟਰੱਕ ਨਾਲ ਟਕਰਾਉਣ ਤੋਂ ਬਾਅਦ ਇਹ ਛੋਟਾ ਹਾਥੀ ਸੜਕ ਤੇ ਪਲਟ ਗਿਆ, ਜਿਸ ਤੋਂ ਬਾਅਦ ਨੋਟ ਸੜਕ ਤੇ ਖਿਲਰ ਗਏ ਅਤੇ ਲੋਕਾਂ ਨੇ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। Bureau report, Central Punjab TV.